NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰਮਾਣਾ। ਤਾਜ਼ਾ NCRB report 2023 ਨੇ ਪੰਜਾਬ ਲਈ ਡਰਾਉਣਾ ਸੱਚ ਸਾਹਮਣੇ ਰੱਖਿਆ ਹੈ। ਰਿਪੋਰਟ ਮੁਤਾਬਕ ਲੁਧਿਆਣਾ ਦੇਸ਼ ਦਾ ਤੀਜਾ ਸਭ ਤੋਂ ਘਾਤਕ ਸ਼ਹਿਰ ਬਣ ਗਿਆ ਹੈ। ਆਗਰਾ ਅਤੇ ਆਸਨਸੋਲ ਤੋਂ ਬਾਅਦ ਅਤੇ ਪੰਜਾਬ ਸੜਕ ਹਾਦਸਿਆਂ ਵਿੱਚ ਦੇਸ਼ ਦਾ ਤੀਜਾ ਸਭ ਤੋਂ ਘਾਤਕ ਰਾਜ ਬਣ ਕੇ ਸਾਹਮਣੇ ਆਇਆ ਹੈ। ਮਿਜ਼ੋਰਮ ਅਤੇ ਬਿਹਾਰ ਤੋਂ ਬਾਅਦ ਭਿਆਨਕ ਅੰਕੜਿਆਂ ਵਿੱਚ ਲੁਧਿਆਣਾ ਕੁੱਲ 504 ਹਾਦਸੇ, 402 ਮੌਤਾਂ ਜਾਣੀ 80% ਮੌਤ ਦਰ ਸਾਬਤ ਹੋਈ ਹੈ। ਪੰਜਾਬ ਵਿੱਚ ਕੁੱਲ 6276 ਹਾਦਸੇ, 4906 ਮੌਤਾਂ ਜਾਣੀ 78% ਮੌਤ ਦਰ। ਅਰਥਾਤ ਪੰਜਾਬ ਵਿੱਚ ਹਰ 10 ਹਾਦਸਿਆਂ ਵਿੱਚੋਂ 8 ਮੌਤ ਦੇ ਖਤਮ ਹੁੰਦੇ ਹਨ। ਸੜਕਾਂ ਨਹੀਂ, ਇਹ ਤਾਂ ਮੌਤ ਦੇ ਮੈਦਾਨ ਬਣ ਚੁੱਕੀਆਂ ਹਨ। ਅੰਤਰਰਾਸ਼ਟਰੀ ਸੜਕ ਸੁਰੱਖਿਆ ਵਿਸ਼ੇਸ਼ ਗਿਆਨੀ ਅਤੇ ਭਾਜਪਾ ਪੰਜਾਬ ਦੇ ਪ੍ਰਵਕਤਾ ਡਾ. ਕਮਲਜੀਤ ਸੋਈ ਨੇ ਕਿਹਾ ਕਿ ਇਹ ਅੰਕੜੇ ਨਹੀਂ, ਇਹ ਉਹ ਪਿੱਤ ਹਨ ਜੋ ਘਰ ਕਦੇ ਵਾਪਸ ਨਹੀਂ ਆਏ। ਉਹ ਮਾਵਾਂ ਹਨ ਜਿਨ੍ਹਾਂ ਦੇ ਬੱਚੇ ਅਨਾਥ ਹੋ ਗਏ। ਉਹ ਜਵਾਨ ਹਨ ਜਿਨ੍ਹਾਂ ਦੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਖਤਮ ਹੋ ਗਈ ਹੈ। ਮੇਰਾ ਆਪਣਾ ਸ਼ਹਿਰ ਲੁਧਿਆਣਾ ਅੱਜ ਦੇਸ਼ ਦਾ ਸਭ ਤੋਂ ਖਤਰਨਾਕ ਸ਼ਹਿਰ ਬਣ ਗਿਆ ਹੈ। ਇੱਕ ਪੰਜਾਬੀ ਹੋਣ ਦੇ ਨਾਤੇ ਉਹਨਾਂ ਕਿਹਾ ਕਿ ਮੇਰਾ ਦਿਲ ਰੋਂਦਾ ਹੈ। ਇੱਕ ਰੋਡ ਸੇਫਟੀ ਐਕਸਪਰਟ ਹੋਣ ਦੇ ਨਾਤੇ ਮੈਂ ਹੈਰਾਨ ਹਾਂ ਕਿ ਅਤੇ ਇੱਕ ਭਾਜਪਾ ਪ੍ਰਵਕਤਾ ਹੋਣ ਦੇ ਨਾਤੇ ਮੈਂ ਗੁੱਸੇ ਵਿੱਚ ਵੀ ਹਾਂ। ਇਹ ਕੋਈ ਹਾਦਸੇ ਨਹੀਂ, ਇਹ ਪੰਜਾਬ ਦੀਆਂ ਸੜਕਾਂ ਤੇ ਹੋ ਰਿਹਾ ਨਰਸੰਹਾਰ ਹੈ। ਭਾਜਪਾ ਪੰਜਾਬ ਦੀ ਮੰਗ ਵਿੱਚ ਤੁਰੰਤ ਸਖਤ ਕਦਮ ਚੁੱਕਣ ਲਈ ਇੱਕ ਪੰਜਾਬ ਵਿੱਚ ਰੋਡ ਸੇਫਟੀ ਐਮਰਜੈਂਸੀ ਐਲਾਨੀ ਜਾਵੇ, ਸਖਤ ਲਾਗੂ ਕਰਨ ਕੀਮਤੀ ਸਪੀਡ ਕੈਮਰੇ, ਨਸ਼ੇ ਵਿੱਚ ਗੱਡੀ ਚਲਾਉਣ ਤੇ ਜ਼ੀਰੋ ਟੋਲਰੈਂਸ, ਬਲੈਕ ਸਪੌਟ ਸੁਧਾਰ ਵਿੱਚ ਖਤਰਨਾਕ ਮੋੜਾਂ ਅਤੇ ਅੰਨ੍ਹੇ ਖੇਤਰਾਂ ਦੀ ਤੁਰੰਤ ਮੁਰੰਮਤ, ਹਰ ਪੀੜਤ ਨੂੰ 60 ਮਿੰਟਾਂ ਅੰਦਰ ਟਰਾਮਾ ਕੇਅਰ ਮਿਲੇ, ਟਰਾਂਸਪੋਰਟ ਅਤੇ ਪੁਲਿਸ ਵਿਭਾਗ ਦੇ ਅਫਸਰਾਂ ਨੂੰ ਸਿੱਧਾ ਜ਼ਿੰਮੇਵਾਰ ਬਣਾਇਆ ਜਾਵੇ, ਸਕੂਲਾਂ, ਕਾਲਜਾਂ ਤੇ ਟਰਾਂਸਪੋਰਟ ਯੂਨੀਅਨ ਨੂੰ ਰੋਡ ਅਨੁਸ਼ਾਸਨ ਨਾਲ ਜੋੜਿਆ ਜਾਵੇ। ਇਨਸਾਨੀਅਤ ਲਈ ਪੁਕਾਰ ਕਰਦੇ ਹੋਏ ਹਰ ਮੌਤ ਦੇ ਪਿੱਛੇ ਅੰਕੜਾ ਨਹੀਂ, ਇੱਕ ਉਜੜਿਆ ਹੋਇਆ ਪਰਿਵਾਰ ਹੈ। ਇੱਕ ਬੱਚਾ ਜੋ ਆਪਣੇ ਪਿਤਾ ਦੀ ਉਡੀਕ ਕਰਦਾ ਰਹੇਗਾ, ਇੱਕ ਮਾਂ ਜੋ ਆਪਣੇ ਪੁੱਤਰ ਦੀ ਲਾਸ਼ ਵੇਖ ਕੇ ਰੋਵੇਗੀ। ਇਹ ਤਰਾਸਦੀ ਸਾਡੀ ਸਮੂਹਿਕ ਆਤਮਾ ਨੂੰ ਝੰਜੋੜ ਦੇਣੀ ਚਾਹੀਦੀ ਹੈ। ਭਾਜਪਾ ਪੰਜਾਬ ਦੀ ਮੰਗ ਕਰਦੀ ਹੈ ਕਿ ਹੁਣ ਹੋਰ ਨਹੀਂ, ਹੁਣ ਤੁਰੰਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।